ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਸ ਬਾਜਵਾ। ਅਹ ਅੱਜ ਮੇਰੇ ਕੋਲ ਟੀਚਰ ਸਾਹਿਬਾਨ ਪਹੁੰਚੇ ਨੇ ਜੀ ਗੁਰੂ ਨਾਨਕ ਕਾਲਜ ਬੁਢਲਾਡਾ ਤੋਂ। ਇਹ ਜੀ ਅਹ, ਸਤਰੰਗ ਦੋ ਹਜ਼ਾਰ ਪੱਚੀ ਮੇਲਾ ਕਰਵਾਉਣ ਜਾ ਰਹੇ ਆ ਜੀ, ਜਿਹੜਾ ਕਿ ਪੰਜ, ਛੇ, ਸੱਤ ਅਪ੍ਰੈਲ ਨੂੰ ਹੋਣ ਜਾ ਰਿਹਾ। ਇਸ ਮੇਲੇ ਦੇ ਵਿੱਚ ਵੱਖ-ਵੱਖ ਤੁਹਾਨੂੰ ਰੰਗ ਦੇਖਣ ਨੂੰ ਮਿਲਣਗੇ ਜਿਹੜੇ ਸਟੂਡੈਂਟਸ ਨੇ। ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਸਾਡਾ ਸੱਭਿਆਚਾਰ ਹੈ, ਬਹੁਤ ਅਮੀਰ ਸਾਡਾ ਵਿਰਸਾ ਹੈ, ਉਹਦੇ ਸਾਰੇ ਰੰਗ ਨੇ, ਜਿਵੇਂ ਮਿੱਟੀ ਦੇ ਘਰ ਬਣਾਉਣੇ, ਫੁਲਕਾਰੀਆਂ ਕੱਢਣੀਆਂ ਜਾਂ ਅਹ, ਉਦੋਂ ਪਹਿਲਾਂ ਆਪਣਾ ਜਿਹੜਾ ਧਰਮ ਹੈ ਸਾਡਾ, ਗੁਰਬਾਣੀ ਅਹ, ਦੇ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਨੇ, ਉਹ ਵੀ ਕਰਵਾਏ ਜਾਂਦੇ ਆ। ਮਤਲਬ ਹਰ ਇੱਕ ਰੰਗ ਹੈ ਜਿਹੜਾ ਇਸ ਮੇਲੇ 'ਚ ਹੁੰਦਾ। ਟੈਕਨੋਲੋਜੀ, ਕੋਈ ਵੀ ਬੰਦਾ ਕਿਸੇ ਵੀ ਖੇਤਰ 'ਚ ਭਾਗ ਲੈ ਸਕਦਾ। ਤੁਸੀਂ ਸਾਰੇ ਜਣੇ ਅਹ, ਜਿੰਨੇ ਵੀ ਸਟੂਡੈਂਟਸ ਇਹ ਵੀਡੀਓ ਦੇਖਣਗੇ, ਵੈਸੇ ਤਾਂ ਤੁਹਾਡੀਆਂ ਤਿਆਰੀਆਂ ਹੋਣਗੀਆਂ ਕਿਉਂਕਿ ਹੁਣ ਦਿਨ ਬਹੁਤ ਘੱਟ ਰਹਿ ਗਏ, ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੁਹਾਡੇ ਕੰਪੀਟੀਸ਼ਨ ਲਈ ਤੇ ਉਹਦੇ ਨਾਲ ਨਾਲ ਅ, ਜਿੰਨੇ ਵੀ ਅ, ਸੱਜਣ ਲਾਗੇ ਤਾਗੇ ਦੇ, ਬੁਢਲਾਡੇ ਦੇ ਲਾਗੇ ਤਾਗੇ ਦੇ ਹੈਗੇ ਨੇ, ਉਹ ਜ਼ਰੂਰ ਇਸ ਮੇਲੇ ਦਾ ਪਹੁੰਚ ਕੇ ਆਨੰਦ ਮਾਣਨ। ਅ, ਤੁਸੀਂ ਸਾਰੇ ਜਣੇ ਆ ਸਕਦੇ ਹੋ, ਆਪਣੇ ਪਰਿਵਾਰਾਂ ਨਾਲ ਆ ਸਕਦੇ ਹੋ ਤੇ ਸਾਰੇ ਸਟਾਫ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ-ਬਹੁਤ ਵਧਾਈ ਇਸ ਮੇਲੇ ਲਈ। ਜਦੋਂ ਤੱਕ ਅ, ਮੈਨੂੰ ਲੱਗਦਾ ਕਿ ਬਾ ਉਮਰ ਇਹ ਮੇਲਾ ਚੱਲਦਾ ਰਹੇ, ਜਦੋਂ ਤੱਕ ਇਹ ਕਾਲਜ ਦੀ ਹੋਂਦ ਹੈ ਜਿਹੜੀ ਬਰਕਰਾਰ ਹੈ। ਬਹੁਤ ਮਿਹਰਬਾਨੀ, ਧੰਨਵਾਦ ਆਪ ਸਭ ਦਾ, ਬਹੁਤ ਮਿਹਰਬਾਨੀ, thank you.
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਅੰਮ੍ਰਿਤ ਮਾਨ ਤੇ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਜੀ ਕਲਾ, ਵਿਰਾਸਤੀ ਤੇ ਵਿੱਦਿਅਕ ਮੇਲਾ ਕਰਾਇਆ ਜਾ ਰਿਹਾ ਜੀ, ਸਤਰੰਗ ਦੋ ਹਜ਼ਾਰ ਪੱਚੀ, ਪੰਜ ਅਪ੍ਰੈਲ, ਛੇ ਅਪ੍ਰੈਲ ਤੇ ਸੱਤ ਅਪ੍ਰੈਲ ਨੂੰ। ਸਾਰੇ ਜਾਣੇ ਜ਼ਰੂਰ ਪਹੁੰਚੋ ਜੀ। ਅਹ ਬਹੁਤ ਪਿਆਰਾ ਤੇ ਬਹੁਤ ਵਧੀਆ ਮੇਲਾ ਤੇ ਕਾਫੀ ਕੁਝ ਤੁਹਾਨੂੰ ਉੱਥੇ ਦੇਖਣ ਨੂੰ ਮਿਲੂਗਾ। ਪੰਜ, ਛੇ, ਸੱਤ ਅਪ੍ਰੈਲ, ਗੁਰੂ ਨਾਨਕ ਕਾਲਜ ਬੁਢਲਾਡਾ।
ਸਤਿ ਸ਼੍ਰੀ ਅਕਾਲ ਜੀ। ਅ, ਮੇਰਾ ਆਪਣਾ ਕਾਲਜ ਗੁਰੂ ਨਾਨਕ ਕਾਲਜ ਬੁਢਲਾਡਾ ਪੰਜ, ਛੇ, ਸੱਤ ਅਪ੍ਰੈਲ ਨੂੰ ਕਲਾ, ਵਿਰਾਸਤੀ ਤੇ ਵਿੱਦਿਅਕ ਮੇਲਾ ਕਰਵਾ ਰਿਹਾ ਹੈ ਤੇ ਮੈਂ ਆਪਣੇ ਪੁਰਾਣੇ ਮਿੱਤਰਾਂ ਨੂੰ ਵੀ ਸਾਰਿਆਂ ਨੂੰ ਸੱਦਾ ਦਿੰਦਾ ਜਿਹੜੇ ਨਾਲ ਪੜ੍ਹੇ ਹੋਏ ਆ, ਆਓ ਸਾਰੇ ਜਣੇ ਮਿਲ ਗਈਏ, ਉੱਥੇ ਇਕੱਠੇ ਹੋਈਏ। ਕਿਤਾਬਾਂ ਦਾ ਮੇਲਾ ਲੱਗੂਗਾ ਨਾਲ ਤੇ ਕਲਚਰ ਦੇ ਨਾਲ ਸੰਬੰਧਿਤ ਪ੍ਰਦਰਸ਼ਨੀਆਂ ਹੋਣਗੀਆਂ ਤੇ ਅੱਜ ਦੇ ਸਮੇਂ 'ਚ ਵਿਦਿਆਰਥੀਆਂ ਲਈ ਅੱਗੇ ਕਿਹੜੇ ਮੌਕੇ ਹੋ ਸਕਦੇ ਆ ਆਪਣੇ ਰੁਜ਼ਗਾਰ ਦੇ, ਵੱਖ-ਵੱਖ ਕੋਰਸਾਂ ਦੇ ਰਾਹੀਂ ਕਿੰਨੇ ਤਰ੍ਹਾਂ ਦੀਆਂ ਜਾਣਕਾਰੀਆਂ ਹੋਣਗੀਆਂ, ਮਨੋਰੰਜਨ ਹੋਊਗਾ ਤੇ ਅ, ਬਹੁਤ ਸਾਰੇ ਪੁਰਾਣੇ ਵਿਦਿਆਰਥੀਆਂ ਦੇ ਮਿਲਣ ਦਾ ਸਬੱਬ ਹੋਊਗਾ। ਤੇ ਪੰਜ, ਛੇ, ਸੱਤ ਅਪ੍ਰੈਲ ਨੂੰ ਗੁਰੂ ਨਾਨਕ ਕਾਲਜ ਬੁਢਲਾਡਾ ਮਿਲਦੇ ਹਾਂ ਆਪਾਂ, ਜਰੂਰ ਆਇਓ।